ਗੁਰੂ ਪਿਆਰਿਓ, ਕਿਸੇ ਨੇ ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਉਹਨਾਂ ਨੂੰ ਸਵਾਲ ਕੀਤਾ ਸੀ। ਕਹਿਣ ਲੱਗੇ, ਮਹਾਂਪੁਰਖੋ, ਇਹ ਦੱਸੋ, ਤੁਸੀਂ ਕਹਿੰਦੇ ਹੋ ਸਾਨੂੰ ਦੋ ਵਾਰ ਗੁਰਦੁਆਰਾ ਸਾਹਿਬ ਆਉਣਾ ਚਾਹੀਦਾ, ਸਵੇਰੇ ਵੀ ਤੇ ਸ਼ਾਮ ਨੂੰ ਵੀ, ਇਹ ਦੋ ਵੇਲੇ ਸਾਧ ਸੰਗਤ ਕਰਨ ਦਾ ਕੀ ਲਾਭ ਆ? ਬਾਬਾ ਜੀ ਨੇ ਬਚਨ ਕੀਤੇ, ਕਹਿਣ ਲੱਗੇ, ਦੇਖੋ, ਇਹਨੂੰ ਇਸ ਤਰ੍ਹਾਂ ਸਮਝਣਾ, ਭਾਂਡਾ ਇੰਨਾ ਮੈਲਾ ਨਹੀਂ ਹੁੰਦਾ ਕਿ ਕਈ ਜਨਮ ਵਾਰੀ ਹੀ ਨਾ ਆਵੇ। ਮੈਲ ਨਾਲੋਂ ਨਾਲ ਧੋਤੀ ਜਾਂਦੀ ਆ। ਤੁਸੀਂ ਕਦੇ ਨੋਟ ਕਰੋ, ਕੱਪੜਾ ਘੱਟ ਗੰਦਾ ਹੋਵੇ, ਬੜੀ ਸੌਖੀ ਤਰ੍ਹਾਂ ਧੋਣ ਨਾਲ ਮੈਲ ਲੱਥ ਜਾਂਦੀ ਆ। ਜਿੰਨਾ ਕੱਪੜਾ ਵੱਧ ਮੈਲਾ ਹੋਵੇ, ਓਨਾ ਹੀ ਉਹਨੂੰ ਸਾਫ਼ ਕਰਨਾ ਔਖਾ ਹੁੰਦਾ ਤੇ ਸਮਾਂ ਵੀ ਵੱਧ ਲੱਗਦਾ। ਉਹ ਬਹੁਤ ਧਿਆਨ ਦੇ ਨਾਲ ਸੁਣਨ ਲੱਗੇ ਆ। ਮਹਾਂਪੁਰਖਾਂ ਨੇ ਇੱਕ ਪ੍ਰਮਾਣ ਦੇ ਕੇ ਸਮਝਾਇਆ, ਕਹਿੰਦੇ ਦੇਖੋ ਜੀ, ਇਸ ਤੋਂ ਇਲਾਵਾ ਕਈ ਕੱਪੜੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨਾਲ ਕਾਰਾਂ, ਮਸ਼ੀਨਾਂ, ਹੋਰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਸਾਫ਼ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਦੀ ਕਾਲਖ ਇੰਨੀ ਪੱਕ ਜਾਂਦੀ ਆ, ਹਜ਼ਾਰਾਂ ਵਾਰ ਧੋਣ ਦੇ ਨਾਲ ਵੀ ਉਹ ਸਾਫ਼ ਨਹੀਂ ਹੁੰਦੀ। ਕੱਪੜਾ ਫਟ ਤਾਂ ਜਾਵੇਗਾ ਪਰ ਸਾਫ਼ ਨਹੀਂ ਹੋਵੇਗਾ। ਫਿਰ ਬਾਬਾ ਜੀ ਨੇ ਬਚਨ ਕੀਤੇ, ਇਸੇ ਤਰ੍ਹਾਂ ਜੇ ਕੋਈ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਦੇ ਨਾਲ ਜੁੜੇਗਾ, ਉਹਦੇ ਰਾਤ ਦੇ ਕੀਤੇ ਪਾਪ ਧੋਤੇ ਜਾਣਗੇ, ਤੇ ਜਦੋਂ ਰਾਤ ਨੂੰ ਜੁੜੂਗਾ ਤੇ ਦਿਨ ਦੇ ਕੀਤੇ ਪਾਪ ਧੋਤੇ ਜਾਣਗੇ। ਫਿਰ ਪਾਪ ਜਿਹੜੇ ਆ ਜਮ੍ਹਾਂ ਨਹੀਂ ਹੁੰਦੇ। ਦੋ ਵੇਲੇ ਸਾਧ ਸੰਗਤ ਕਰਨ ਦੇ ਨਾਲ ਆ ਜਿਹੜਾ ਭਾਂਡਾ ਹੈ, ਮਨ ਰੂਪੀ ਭਾਂਡਾ, ਬਰਤਨ, ਇਹ ਸਾਫ਼ ਹੁੰਦਾ ਜਾਂਦਾ। ਇਹ ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਤਾਂ ਇਸ ਕਰਕੇ ਦੋ ਵਕਤ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਹਾਜ਼ਰੀ ਭਰਨੀ, ਸਾਧ ਸੰਗਤ ਕਰਨੀ ਬੜੀ ਜ਼ਰੂਰੀ ਆ। ਇਹ ਬਚਨ ਬਾਬਾ ਨੰਦ ਸਿੰਘ ਜੀ ਦੇ ਆ। ਇਸ ਤਰ੍ਹਾਂ ਹੀ ਗੁਰਮੁਖ ਪਿਆਰਿਓ, ਦੋ ਭਰਾ ਹੋਏ ਆ, ਸ਼ੀਂਹਾ ਗਜਨ ਦੋਨੋਂ ਭਾਈ, ਆਏ ਸਤਿਗੁਰ ਕੀ ਸਰਣ ਆਈ। ਦੋ ਭਰਾ ਸੀਗੇ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ, ਉਹ ਆਏ ਮਹਾਰਾਜ ਜੀ ਦੇ ਕੋਲ। ਬਾਬਾ ਨਾਨਕ ਜੀ ਨੇ ਵੀ ਇਹਨਾਂ ਨੂੰ ਬਚਨ ਕੀਤਾ ਕਿ ਭਾਈ ਦੋ ਵੇਲੇ ਸਤਸੰਗ ਕਰਿਆ ਕਰੋ। ਇੱਥੇ ਉਦੋਂ ਧਰਮਸ਼ਾਲਾ ਬਣੀਆਂ ਹੁੰਦੀਆਂ ਸੀਗੀਆਂ, ਜਿਵੇਂ ਹੁਣ ਗੁਰਦੁਆਰਾ ਸਾਹਿਬ ਆ, ਵੀ ਤੁਸੀਂ ਦੋਨੋਂ ਵਕਤ ਆਇਆ ਕਰੋ। ਤਾਂ ਇੱਥੇ ਮੈਂ ਇਹ ਗੱਲ ਖੋਲ੍ਹ ਦੇਵਾਂ, ਸਾਧ ਸੰਗਤ ਤੋਂ ਭਾਵ ਸਿਰਫ ਇਕੱਠ ਤੋਂ ਨਾ ਲੈਣਾ, ਇਕੱਠ ਵਿੱਚ ਵੀ ਸੰਗਤ ਹੁੰਦੀ ਆ, ਪਰ ਜਦੋਂ ਤੁਸੀਂ ਦੋ ਚਾਰ ਸਰੀਰ ਰਲ ਕੇ ਗੁਰੂ ਦੀਆਂ ਵਿਚਾਰਾਂ, ਗੁਰੂ ਦੀਆਂ ਕਥਾ ਕਹਾਣੀਆਂ ਕਰਦੇ ਹੋ, ਇਹ ਵੀ ਸਾਧ ਸੰਗਤੀ ਹੈ। ਸਤਸੰਗ ਤੁਸੀਂ ਇਕੱਲਿਆਂ ਵੀ ਕਰ ਸਕਦੇ ਹੋ, ਇਕੱਲਿਆਂ ਘਰ ਬੈਠ ਕੇ ਟੇਪ ਲਾ ਕੇ ਕੋਈ ਜਾਂ ਕੋਈ ਵੀ ਰੇਡੂਆ ਲਾ ਕੇ ਕੀਰਤਨ ਸੁਣਨਾ, ਕਥਾ ਸੁਣਨੀ, ਇਹ ਵੀ ਸੰਗਤ ਹੀ ਆ। ਬਾਣੀ ਪੜ੍ਹ ਕੇ ਵੀ ਸੰਗਤ ਹੋ ਜਾਂਦੀ ਆ।
ਕੋਈ ਵੀ ਆਪਾਂ ਇਤਿਹਾਸ ਦੀ ਧਾਰਮਿਕ ਕਿਤਾਬ ਪੜ੍ਹ ਰਹੇ ਹਾਂ, ਇਵੇਂ ਸੰਗਤ ਇਕੱਲਿਆਂ ਵੀ ਹੋ ਜਾਂਦੀ ਆ, ਪਰ ਜਦੋਂ ਰਲ ਕੇ ਸਰੀਰ ਇਕੱਠੇ ਹੋ ਕੇ ਇੱਕੋ ਪਰਮੇਸ਼ਰ ਦੇ ਪਿਆਰ ਵਿੱਚ ਆ ਕੇ ਸਿਮਰਨ ਕਰਦੇ ਆ, ਉਹਦੀਆਂ ਬਰਕਤਾਂ ਜ਼ਿਆਦਾ ਹੁੰਦੀਆਂ ਨੇ। ਗੁਰਦੁਆਰਾ ਸਾਹਿਬ ਕਈ ਵਾਰੀ ਰੱਬ ਦੇ ਪਿਆਰ ਵਿੱਚ ਰੰਗੀਆਂ ਰੂਹਾਂ ਹੁੰਦੀਆਂ ਨੇ, ਉਹਨਾਂ ਕੋਲ ਬੈਠ ਕੇ ਜਪਿਆ ਨਾਮ ਛੇਤੀ ਸਫਲ ਹੋ ਜਾਂਦਾ। ਇਸ ਕਰਕੇ ਇਹ ਸ਼ੀਂਹਾ ਤੇ ਗੱਜਣ ਦੋਨਾਂ ਭਰਾਵਾਂ ਨੇ ਗੁਰੂ ਮਹਾਰਾਜ ਦਾ ਬਚਨ ਸੰਭਾਲ ਲਿਆ। ਦੋ ਵੇਲੇ ਉੱਥੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਆ, ਸੰਗਤ ਵੀ ਕਰਨੀ। ਇਤਿਹਾਸ ਦੱਸਦਾ ਵੀ ਸ਼ੀਂਹੇ ਦੀ ਲੜਕੀ ਦੀ ਸ਼ਾਦੀ ਆ ਗਈ। ਘਰ ਦੇ ਵਿੱਚ ਕੋਈ ਬਹੁਤੀ ਅਮੀਰੀ ਨਹੀਂ ਸੀ, ਬਸ ਆਈ ਚਲਾਈ ਚੱਲਦੀ ਸੀ। ਮਨ ਵਿੱਚ ਭਾਵਨਾ ਬਣੀ ਕਿ ਵਿਆਹ ਤੋਂ ਪਹਿਲਾਂ ਘਰ ਵਿੱਚ ਸੰਗਤ ਦੇ ਚਰਨ ਵੀ ਪਵਾਏ ਜਾਣ। ਇਸ ਕਰਕੇ ਫਿਰ ਇਹਨੂੰ ਇਉਂ ਹੋ ਗਿਆ ਕਿ ਸਾਧ ਸੰਗਤ ਦੀ ਮਹਿਮਾ ਬਾਬਾ ਨਾਨਕ ਜੀ ਨੇ ਦੱਸੀ ਆ। ਫਿਰ ਇਹ ਜਿਹੜਾ ਸੀ ਘਰ ਦੇ ਵਿੱਚ ਸਾਧ ਸੰਗਤ ਕਰਨ ਵਾਸਤੇ ਬਰਾਤ ਲਈ ਜਿਹੜੀ ਰਸਦ ਲਿਆਂਦੀ ਸੀ, ਉਹਦੇ ਵਿੱਚੋਂ ਕਾਫੀ ਸਾਰੀ ਰਸਦ ਸੰਗਤ ਦੇ ਲੰਗਰ 'ਤੇ ਲੱਗ ਗਈ। ਸਮਰੱਥਾ ਦੇ ਅਨੁਸਾਰ ਥੋੜ੍ਹਾ ਜਿਹਾ ਹੋਰ ਰਾਸ਼ਨ ਲਿਆਂਦਾ ਗਿਆ। ਇਸ ਕਰਕੇ ਸ਼ੀਂਹੇ ਦੀ ਲੜਕੀ ਦਾ ਵਿਆਹ, ਪਰ ਮਨ ਵਿੱਚ ਭਾਵਨਾ ਵੀ ਸੰਗਤ ਨੂੰ ਵੀ ਪ੍ਰਸ਼ਾਦਾ ਛਕਾਵਾਂ। ਪੁਰਾਤਨ ਸਮਾਂ ਐਸਾ ਸੀ, ਅੱਜ ਕੱਲ੍ਹ ਤਾਂ ਇਹ ਸਮਾਂ ਨਹੀਂ, ਦੋ ਤਿੰਨ ਦਿਨ ਬਰਾਤ ਲੜਕੀ ਵਾਲਿਆਂ ਦੇ ਘਰੇ ਰੁਕ ਜਾਂਦੀ ਸੀ। ਅਚਾਨਕ ਉਹਨੂੰ ਸੁਨੇਹਾ ਮਿਲਿਆ ਵੀ ਬਰਾਤ ਦੋ ਤਿੰਨ ਦਿਨ ਨਹੀਂ, ਸੱਤ ਦਿਨ ਰੁਕੂਗੀ। ਉਹਨੇ ਤਾਂ ਬਸ ਇੰਨਾ ਕੁ ਇੰਤਜ਼ਾਮ ਕੀਤਾ ਸੀ ਦੋ ਤਿੰਨ ਦਿਨਾਂ ਦੇ ਰਾਸ਼ਨ ਦਾ, ਪਰ ਹੁਣ ਸੋਚਦਾ ਵੀ ਕੀ ਹੋਵੇਗਾ, ਚਲੋ ਦੋ ਤਿੰਨ ਦਿਨ ਤਾਂ ਛਕਾ ਦਿਆਂਗੇ, ਪਰ ਸੱਤ ਦਿਨ ਬਰਾਤੀਆਂ ਦੀ ਇਹ ਖਾਤਰਦਾਰੀ ਕਿਵੇਂ ਹੋਵੇਗੀ। ਸ਼ੀਂਹੇ ਦੇ ਅੰਦਰ ਭਰੋਸਾ ਸੀ, ਜਿਸ ਗੁਰੂ ਦੇ ਚਰਨ ਫੜੇ ਆ ਬਹੁਤ ਸਮਰੱਥ ਆ, ਆਪੇ ਕਾਰਜ ਸਵਾਰਨਗੇ, ਪੈਜ ਰੱਖਣਗੇ। ਕਹਿਣ ਲੱਗਾ ਕਿਸੇ ਨੇ ਵੀ ਪਦਾਰਥਾਂ ਵਾਲੇ ਬਰਤਨਾਂ ਤੋਂ ਕੱਪੜਾ ਉਤਾਰ ਕੇ ਨਹੀਂ ਦੇਖਣਾ ਵੀ ਇਹ ਕਿੰਨੀ ਕੁ ਚੀਜ਼ ਰਹਿ ਗਈ ਆ। ਸਮਾਨ ਬਣਾਈ ਜਾਓ, ਬਰਤਨਾਂ 'ਚ ਪਾਈ ਜਾਓ, ਵਰਤਾਈ ਜਾਓ। ਤੇ ਆਪ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਗਲ ਵਿੱਚ ਪੱਲਾ ਪਾ ਕੇ ਅਰਦਾਸ ਕਰ ਦਿੱਤੀ, ਸਤਿਗੁਰੂ ਜੀ ਧੀ ਦਾ ਕਾਰਜ ਆ, ਆਪ ਜੀ ਨੇ ਲਾਜ ਰੱਖਣੀ, ਪਰਦੇ ਕੱਜਣੇ। ਇਤਿਹਾਸ ਲਿਖਦਾ ਕਿ ਸੱਤ ਦਿਨ ਬਰਾਤ ਰੁਕੀ ਆ, ਸੱਤ ਦਿਨ ਰਾਤ ਬੀਤ ਗਏ ਉਹਨਾਂ ਨੂੰ, ਸਭ ਨੇ ਪਕਵਾਨ ਛਕਿਆ, ਪਰ ਕਿਸੇ ਵੀ ਪਦਾਰਥ ਦੀ ਕੋਈ ਕਮੀ ਨਹੀਂ ਆਈ। ਇਹ ਗੁਰੂ ਸਾਹਿਬ ਜੀ ਦੇ ਚੋਜ ਹੀ ਆ। ਬਸ ਹਰ ਸੰਗਤ ਦਾ ਪ੍ਰੇਮੀ ਹੱਥ ਵਿੱਚ ਕੁਝ ਨਾ ਕੁਝ ਲੈ ਕੇ ਹੀ ਆ ਰਿਹਾ ਸੀ। ਗੁਰੂ ਸਾਹਿਬ ਨੇ ਸੰਗਤ ਰਾਹੀਂ ਬਰਕਤ ਪਵਾ ਦਿੱਤੀ, ਕਿਉਂਕਿ ਉਹਨਾਂ ਦਾ ਸੁਭਾਅ ਪਰਦੇ ਕੱਜਣੇ। ਦੇਖੋ ਜੀ, ਜਦੋਂ ਆਪਾਂ ਸਵੇਰੇ ਵੀ ਸ਼ਾਮ ਨੂੰ ਵੀ ਗੁਰਦੁਆਰਾ ਸਾਹਿਬ ਜਾਵਾਂਗੇ ਤਾਂ ਉਦੋਂ ਇੱਕ ਬਹੁਤ ਵੱਡੀ ਘਟਨਾ ਵਾਪਰਦੀ ਹੈ, ਜਿਵੇਂ ਇਹਨਾਂ ਦੇ ਨਾਲ ਹੋਇਆ। ਸੰਗਤ ਵਿੱਚ ਰੱਬ ਵਰਤਿਆ, ਸੰਗਤਾਂ ਆਈਆਂ, ਉਹਨਾਂ ਨੇ ਕੁਝ ਨਾ ਕੁਝ ਲਿਆ ਕੇ ਇਹਨਾਂ ਦੇ ਬਰਤਨਾਂ 'ਚ ਪਾ ਦਿੱਤਾ। ਤਾਂ ਇਹ ਚੀਜ਼ਾਂ ਸਮਝਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਸਤਿਗੁਰ ਢਾਕ ਲਿਆ, ਮੋਹੇ ਪਾਪੀ ਪੜਦਾ। ਗੁਰਬਾਣੀ ਵਿੱਚ ਪੰਕਤੀ ਵੀ ਆਉਂਦੀ ਗੁਰੂ ਅਰਜਨ ਦੇਵ ਜੀ ਦੀ ਵੀ ਸਤਿਗੁਰੂ ਨੇ ਤਾਂ ਮੇਰੇ ਪਾਪੀ ਦਾ ਪਰਦਾ ਹੀ ਢੱਕ ਲਿਆ, ਮੇਰੇ ਪਾਪ ਨਸ਼ਰ ਨਹੀਂ ਹੋਣ ਦਿੱਤੇ। ਢਾਕਣ ਹਾਰੇ ਪ੍ਰਭੂ ਹਮਾਰੇ, ਜੀ ਪ੍ਰਾਨ ਸੁਖ ਦਾਤੇ, ਅਬਿਨਾਸੀ ਅਬਿਗਤ ਸੁਆਮੀ ਪੂਰਨ ਪੁਰਖ ਵਿਧਾਤੇ। ਮੇਰਾ ਸੁਆਮੀ ਮੇਰੇ ਐਬ ਕੱਜਦਾ, ਉਹ ਮੇਰੀ ਜਿੰਦੜੀ ਜਿੰਦ ਜਾਨ ਤੇ ਮੈਨੂੰ ਆਰਾਮ ਬਖਸ਼ਦਾ। ਇਹ ਗੁਰੂ ਹੀ ਕਰਦਾ ਨਾ। ਇਸ ਕਰਕੇ ਗੁਰਮੁਖ ਪਿਆਰੋ, ਇੱਕ ਵਾਰੀ ਬਾਬਾ ਫਰੀਦ ਜੀ ਵੀ ਤੁਰੇ ਜਾ ਰਹੇ ਸੀ, ਰਸਤੇ ਵਿੱਚ ਕਬਰਾਂ ਆ ਗਈਆਂ। ਉੱਥੇ ਇੱਕ ਕਬਰ ਖਾਲੀ ਪਈ ਸੀ। ਕਬਰ ਵਿੱਚੋਂ ਆਵਾਜ਼ ਆਈ ਆ, ਫਰੀਦ ਕਿੱਧਰ ਨੂੰ ਜਾ ਰਿਹਾ? ਕਿੱਥੇ ਦੁਨੀਆ ਦੇ ਝਮੇਲਿਆਂ 'ਚ ਫਸਿਆ ਪਿਆ, ਇੱਕ ਦਿਨ ਤਾਂ ਤੂੰ ਮੇਰੇ ਕੋਲ ਹੀ ਆਉਣਾ। ਇਸ ਕਰਕੇ ਛੱਡ ਖਿਲਾਰਿਆਂ ਨੂੰ ਤੇ ਹੁਣੇ ਹੀ ਆ ਜਾ ਮੇਰੀ ਗੋਦ ਵਿੱਚ। ਫਰੀਦਾ ਗੋਰ ਨਿਮਾਣੀ ਛੱਡ ਕਰੇ, ਨੇ ਕਰਿਆਂ ਘਰਿਆਓ, ਸਰ ਪਰ ਮੈਥੇ ਆਵਣਾ ਮਰਨੋਂ ਨਾ ਡਰਿਆਓ। ਕਈ ਵਾਰੀ ਅਸੀਂ ਕਹਿੰਦੇ ਹਾਂ ਕਿ ਬੁੱਢੇ ਹੋ ਕੇ, ਬਜ਼ੁਰਗ ਹੋ ਕੇ ਗੁਰਦੁਆਰੇ ਚਲੇ ਜਾਵਾਂਗੇ। ਬਾਬਾ ਨੰਦ ਸਿੰਘ ਜੀ ਕਹਿੰਦੇ ਨੇ, ਭਾਈ ਕਾਲੇ ਕੇਸ ਹੁੰਦਿਆਂ ਹੀ ਰੱਬ ਨਾਲ ਪਿਆਰ ਪਾਲੋ, ਕੀ ਪਤਾ ਚਿੱਟੇ ਆਉਣ ਦਾ ਜ਼ਿੰਦਗੀ ਮੌਕਾ ਦੇਵੇ ਕਿ ਨਾ ਦੇਵੇ। ਇਸ ਕਰਕੇ ਇਹ ਜਦੋਂ ਆਵਾਜ਼ ਆਈ ਆ ਬਾਬਾ ਫਰੀਦ ਜੀ ਨੂੰ, ਤਾਂ ਉਹ ਕਈਆਂ ਦੇ ਮਨ ਵਿੱਚ ਹੁਣ ਸ਼ੰਕਾ ਵੀ ਹੋਵੇਗਾ ਵੀ ਕਬਰ ਵਿੱਚੋਂ, ਮਿੱਟੀ ਵਿੱਚੋਂ ਆਵਾਜ਼ ਕਿਵੇਂ ਆ ਜੂਗੀ। ਇੱਕ ਗੱਲ ਜਾਣ ਲੈਣੀ, ਜਿਹੜੇ ਪ੍ਰਮਾਤਮਾ ਦੇ ਭਗਤ ਹੁੰਦੇ ਆ ਉਹ ਨਾਮ ਬੰਦਗੀ ਵਿੱਚ ਰੰਗੇ ਹੁੰਦੇ ਆ। ਜਿਨ੍ਹਾਂ ਦੀ ਸੁਰਤ ਨਾਮ ਜਪ ਜਪ ਕੇ ਉੱਚੀ ਹੋ ਜਾਂਦੀ ਆ, ਉਹ ਮਿੱਟੀ ਨਾਲ, ਪਾਣੀ ਨਾਲ, ਸਾਧ ਸੰਗਤ ਜੀ ਹਵਾ ਨਾਲ ਵੀ ਗੱਲਾਂ ਕਰ ਲੈਂਦੇ। ਉਹਨਾਂ ਨੂੰ ਸ੍ਰਿਸ਼ਟੀ ਦੇ ਪੱਤੇ ਵਿੱਚੋਂ, ਹਰ ਕਣ ਵਿੱਚੋਂ ਰੱਬ ਦੀ ਆਵਾਜ਼ ਆਉਂਦੀ ਆ। ਗੁਰਬਾਣੀ ਇਹ ਗੱਲਾਂ ਦੀ ਗਵਾਹੀ ਭਰਦੀ ਹੈ। ਕਬਰ ਵਿੱਚੋਂ ਆਈ ਇਹ ਆਵਾਜ਼ ਸੁਣ ਕੇ ਇੱਕ ਵਾਰੀ ਬਾਬਾ ਫਰੀਦ ਜੀ ਦੇ ਪੈਰ ਰੁਕੇ, ਮਨ ਕੰਬ ਗਿਆ। ਸੋਚਿਆ ਵਾਕਈ ਇੱਕ ਦਿਨ ਤਾਂ ਮੈਂ ਮਿੱਟੀ ਦੀ ਗੋਦ ਵਿੱਚ ਆਉਣਾ ਹੀ ਆ, ਕਿਉਂਕਿ ਮੁਸਲਮਾਨ ਸੀ, ਮੁਸਲਮਾਨਾਂ ਨੂੰ ਦਫਨ ਦਫਨ ਕਰਦੇ ਆ ਨਾ, ਕਬਰ ਬਣਾਉਂਦੇ ਆ। ਫਰੀਦ ਜੀ ਇੱਕ ਦੋ ਮਿੰਟ ਰੁਕੇ ਆ, ਅੰਤਰ ਧਿਆਨ ਹੋਏ ਤੇ ਫਿਰ ਤੁਰ ਪਏ ਆ। ਮਿੱਟੀ ਵਿੱਚੋਂ ਆਵਾਜ਼ ਆਈ, ਫਰੀਦ ਕੀ ਤੈਨੂੰ ਮੇਰੀ ਗੋਦ ਚੰਗੀ ਨਹੀਂ ਲੱਗਦੀ? ਹੁਣ ਫਰੀਦ ਜੀ ਬਾਬਾ ਜੀ ਕਹਿਣ ਲੱਗੇ, ਭਗਤ ਜੀ ਐ ਮਿੱਟੀ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਿਹੜੇ ਤੇਰੇ ਕੋਲ ਗੁਣ, ਜੋ ਮੈਂ ਤੇਰੇ ਕੋਲ ਆ ਜਾਵਾਂ, ਵੀ ਉਹ ਦੱਸ ਕਿਹੜੇ ਕਿਹੜੇ ਗੁਣ ਆ? ਮਿੱਟੀ ਕਹਿਣ ਲੱਗੀ, ਮੇਰੇ ਕੋਲ ਤਿੰਨ ਗੁਣ ਆ, ਜਿਨ੍ਹਾਂ ਨੂੰ ਸੁਣ ਕੇ ਫਰੀਦ ਤੂੰ ਹੈਰਾਨ ਹੋ ਜਾਵੇਂਗਾ। ਫਰੀਦ ਜੀ ਉਹ ਮਿੱਟੀ ਕੋਲ ਰੁਕ ਗਏ ਆ ਉਹਦੇ ਗੁਣ ਸੁਣਨ ਲਈ ਵੀ ਇਹ ਦੱਸੂਗੀ, ਬੋਲੂਗੀ। ਮਿੱਟੀ ਕਹਿਣ ਲੱਗੀ, ਮੇਰੇ ਵਿੱਚ ਸਭ ਤੋਂ ਪਹਿਲਾ ਗੁਣ ਆ, ਜਦੋਂ ਬੰਦੇ ਨੂੰ ਕੋਈ ਨਹੀਂ ਸੰਭਾਲਦਾ, ਕਹਿੰਦੇ ਲੈ ਜਾਓ ਘਰੋਂ ਕੱਢ ਦਿਓ ਇਹਨੂੰ, ਮਰ ਗਿਆ, ਮੈਂ ਸਾਂਭਦੀ ਹਾਂ। ਦੂਜਾ ਗੁਣ, ਮੈਂ ਪ੍ਰਾਣੀ ਦੇ ਥੱਲੇ ਉੱਤੇ ਪੈ ਕੇ ਉਹਦੇ ਪਰਦੇ ਕੱਜਦੀ ਹਾਂ। ਤੀਜਾ ਗੁਣ, ਮੈਂ ਮਿੱਟੀ ਹਾਂ, ਕੁਝ ਚਿਰਾਂ ਬਾਅਦ ਮਰੇ ਹੋਏ ਬੰਦੇ ਨੂੰ ਮੈਂ ਆਪਣਾ ਹੀ ਰੂਪ ਦੇ ਦਿੰਨੀ ਆ, ਮਿੱਟੀ ਬਣਾ ਦਿੰਨੀ ਆ। ਮਿੱਟੀ ਕੋਲੋਂ ਉਹਦੇ ਗੁਣ ਸੁਣ ਕੇ ਬਾਬਾ ਫਰੀਦ ਜੀ ਅੱਗੇ ਤੁਰ ਪਏ ਆ। ਮਿੱਟੀ ਕਹਿੰਦੀ, ਫਰੀਦ, ਕੀ ਤੈਨੂੰ ਮੇਰੇ ਗੁਣ ਚੰਗੇ ਨਹੀਂ ਲੱਗੇ? ਮੇਰੇ ਗੁਣ ਸੁਣ ਕੇ ਵੀ ਅੱਗੇ ਤੁਰ ਪਿਆ। ਫਰੀਦ ਜੀ ਕਹਿੰਦੇ, ਮਿੱਟੀ, ਇਹ ਤਿੰਨੇ ਗੁਣ ਮੇਰੇ ਮੁਰਸ਼ਿਦ ਜਿਹਦੇ ਮੈਂ ਚਰਨ ਫੜੇ ਆ ਉਹਦੇ ਵਿੱਚ ਵੀ ਆ। ਪਿਆਰਿਓ, ਤੁਸੀਂ ਇਹਨਾਂ ਗੱਲਾਂ ਨੂੰ ਆਪਣੇ ਤੇ ਲੈਣਾ। ਇਹ ਤਿੰਨੇ ਗੁਣ ਤੁਹਾਡੇ ਮੁਰਸ਼ਿਦ, ਤੁਹਾਡੇ ਪਿਤਾ, ਤੁਹਾਡੇ ਮਾਲਕ, ਤੁਹਾਡੇ ਗੁਰੂ ਨਾਨਕ ਸਾਹਿਬ ਜੀ ਜਿਨ੍ਹਾਂ ਦੇ ਤੁਸੀਂ ਚਰਨ ਫੜੇ ਆ ਉਹਦੇ ਵਿੱਚ ਵੀ ਆ। ਉਹ ਕਿਹੜੇ ਕਿਹੜੇ ਗੁਣ ਆ, ਇਹ ਕਿੱਥੋਂ ਮਿਲਦੇ ਆ? ਪਹਿਲਾ ਗੁਣ, ਕਿਸੇ ਪ੍ਰਾਣੀ ਨੂੰ ਭਾਵੇਂ ਘਰੋਂ ਲੱਖ ਧੱਕੇ ਪੈਂਦੇ ਹੋਣ, ਲੱਖ ਲਾਹਨਤਾਂ ਪੈਂਦੀਆਂ ਹੋਣ, ਜੇ ਉਹ ਗੁਰਦੁਆਰਾ ਸਾਹਿਬ ਚਲਾ ਜਾਵੇ, ਗੁਰੂ ਘਰੇ ਚਲਾ ਜਾਵੇ, ਕੋਈ ਨਹੀਂ ਉਹਨੂੰ ਕਹਿੰਦਾ ਭਾਈ ਇੱਥੇ ਕਿਉਂ ਆਇਆ। ਦੇਖੋ ਕਿੱਡੀ ਵੱਡੀ ਗੱਲ ਆ ਇਹ ਗੁਰਦੁਆਰਾ ਸਾਹਿਬ ਦੀ। ਨਾ ਉਹਦੀ ਜਾਤ ਪੁੱਛੀ ਜਾਂਦੀ ਆ, ਨਾ ਉਹਦਾ ਰੰਗ ਦੇਖਿਆ ਜਾਂਦਾ। ਜੇ ਸਾਂਵਲੇ ਕਾਲੇ ਰੰਗ ਦਾ ਭਜਾਇਆ ਨਹੀਂ ਜਾਂਦਾ ਉਹਨੂੰ, ਬਹੁਤ ਜੀ ਆਇਆਂ ਹੀ ਆਖਿਆ ਜਾਂਦਾ। ਦੂਜਾ ਗੁਣ ਜਿਸ ਬਾਰੇ ਸਾਡੀ ਵਿਚਾਰ ਚੱਲ ਰਹੀ ਆ, ਜੇ ਤੁਸੀਂ ਗੁਰੂ ਨਾਨਕ ਜੀ ਦੇ ਘਰ ਨਾਲ ਜੁੜੇ ਹੋ, ਤੁਹਾਡੇ ਘਰਾਂ ਵਿੱਚ ਅੰਮ੍ਰਿਤ ਵੇਲਾ ਹੈ, ਨਾਮ ਬੰਦਗੀ ਦੀ ਦਾਤ ਆ, ਬਾਣੀ ਦੀ ਦਾਤ ਆ, ਸੁਖਮਨੀ ਸਾਹਿਬ ਦੀ ਦਾਤ ਆ। ਕੋਈ ਤੁਹਾਡੇ ਤੇ ਇੱਕਦਮ ਭੀੜ ਬਣ ਜਾਵੇ, ਕੋਈ ਔਖੀ ਘੜੀ ਬਣ ਜਾਵੇ, ਕੋਈ ਸਿਰ ਤੇ ਮੁਸ਼ਕਲ ਆ ਜਾਵੇ, ਉਹ ਪਰਦੇ ਕੱਜੇਗਾ ਜੀ। ਜਿਵੇਂ ਮਰਜ਼ੀ ਔਖਾ ਵੇਲਾ ਲੰਘਾਵੇ, ਸਾਡੀ ਬਾਂਹ ਫੜਦਾ ਵਾਹਿਗੁਰੂ। ਜੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰੂ ਅੱਗੇ ਅਰਦਾਸ ਕਰਦੇ ਹਾਂ। ਤੀਜਾ ਗੁਣ, ਬਾਣੀ ਨਾਲ ਸਿਮਰਨ ਨਾਲ ਜੁੜਨ ਵਾਲਿਆਂ ਨੂੰ ਗੁਰੂ ਨਾਨਕ ਦੇਵ ਜੀ ਆਪਣਾ ਰੂਪ ਬਣਾ ਲੈਂਦੇ ਆ। ਹਰ ਕਾ ਸੇਵਕ ਸੋ ਹਰ ਜਿਹਾ, ਬਾਣੀ ਵਿੱਚ ਪੰਕਤੀ ਆਉਂਦੀ ਆ, ਰੱਬ ਦੇ ਪਿਆਰੇ ਰੱਬ ਵਰਗੇ ਹੋ ਜਾਂਦੇ ਆ। ਸੰਗਤ ਕਰਨ ਵਾਲੇ ਵਿੱਚ ਬਾਣੀ ਨਾਲ ਜੁੜਨ ਕਰਕੇ ਹੌਲੀ ਹੌਲੀ ਗੁਰੂ ਨਾਨਕ ਵਾਲੇ ਗੁਣ ਆਉਣੇ ਸ਼ੁਰੂ ਹੋ ਜਾਂਦੇ ਆ। ਐ ਮਿੱਟੀ, ਮੇਰਾ ਮਾਲਕ ਸੰਭਾਲਦਾ ਵੀ ਆ, ਪਰਦੇ ਵੀ ਕੱਜਦਾ, ਤੇ ਤੂੰ ਆਪਣਾ ਰੂਪ ਮਿੱਟੀ ਬਣਾਵੇਂਗੀ। ਮੇਰਾ ਮਾਲਕ ਆਪਣਾ ਰੂਪ ਮਾਲਕੀ ਵਾਲਾ ਬਣਾ ਦਿੰਦਾ। ਇਸ ਲਈ ਪਿਆਰਿਓ, ਸਾਡੀ ਗੋਦ ਗੁਰੂ ਨਾਨਕ ਹੀ ਹੋਣੀ ਚਾਹੀਦੀ ਆ, ਗੁਰੂ ਨਾਨਕ ਹੀ ਹੋਣੇ ਚਾਹੀਦੇ ਆ ਸੱਚੇ ਪਾਤਸ਼ਾਹ ਜੀ। ਇਸ ਕਰਕੇ ਭਾਈ ਕੋਈ ਕੋਈ ਗੁਰਮੁਖ ਪਿਆਰੇ ਆ ਜਿਹੜੇ ਇਹਨਾਂ ਗੱਲਾਂ ਨੂੰ ਸਮਝਦੇ ਆ ਵੀ ਗੁਰਦੁਆਰਾ ਸਾਹਿਬ ਸਵੇਰੇ ਆਉਣਾ, ਸ਼ਾਮੀ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਜਿਹੜੇ ਪਾਵਨ ਸ਼ਬਦ ਆ ਗੁਰਬਾਣੀ ਵਿੱਚ ਵੀ ਦਰਜ ਆ। ਗੁਰੂ ਦਵਾਰੈ ਹੋਏ ਸੋਝੀ ਪਾਏ ਸੀ। ਉਹ ਗੁਰੂ ਦਵਾਰ, ਉਹ ਗੁਰਦੁਆਰਾ ਸਾਹਿਬ ਜਿਹਦੇ ਦਰ ਤੇ ਆਪਾਂ ਸਵਾਲੀ ਬਣ ਕੇ ਜਾਂਦੇ ਆ, ਵੀ ਸਾਡੇ ਮਨ ਵਿੱਚ ਬੜੇ ਸਵਾਲ ਹੁੰਦੇ ਆ, ਦੁੱਖ ਕਿਵੇਂ ਆ ਗਿਆ ਸਾਨੂੰ, ਤਾਂ ਸਾਨੂੰ ਗੁਰਦੁਆਰਾ ਸਾਹਿਬ ਤੋਂ ਸਮਝ ਮਿਲਦੀ ਆ, ਅਕਲ ਮਿਲਦੀ ਆ। ਏਤ ਦਵਾਰੈ ਧੋਏ ਹੱਛਾ ਹੋਏ ਸੀ।
ਗੁਰੂ ਦੇ ਦਰ ਤੇ ਰਹਿ ਕੇ ਵਿਕਾਰਾਂ ਦੀ ਮੈਲ ਧੋਤਿਆਂ ਹਿਰਦਾ ਪਵਿੱਤਰ ਹੋ ਜਾਂਦਾ ਹੈ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ, ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਚੰਗੇ ਤੇ ਮੰਦੇ ਦੀ ਪਛਾਣ ਕਰਨ ਦੀ ਸਮਝ ਰੱਬ ਆਪੇ ਹੀ ਦੇ ਦਿੰਦਾ। ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਕੋਈ ਜਣਾ ਇਹ ਨਾ ਸਮਝ ਲਵੇ ਕਿ ਉਹਨੂੰ ਅਗਾਹਾਂ ਆਰਾਮ ਦੀ ਥਾਂ ਮਿਲ ਜਾਵੇਗੀ। ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਭਾਈ ਜਿਹੋ ਜਿਹੇ ਬੰਦਾ ਕਰਮ ਕਮਾਊਗਾ ਉਹੋ ਜਿਹਾ ਹੀ ਉਹਨੂੰ ਮਿਲੂਗਾ ਹੀ ਮਿਲੂਗਾ। ਇਸ ਕਰਕੇ ਗੁਰੂ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਸਾਨੂੰ ਕਹਿੰਦੇ ਆ ਗੁਰਦੁਆਰਾ ਸਾਹਿਬ ਆਓ। ਇਸ ਕਰਕੇ ਦਸਵੇਂ ਪਾਤਸ਼ਾਹ ਜੀ ਦੇ ਵੀ ਬਚਨ ਆ, ਯਾਤਰਾ ਗੁਰਧਾਮਾਂ ਦੀ, ਇਤਿਹਾਸਕ ਗੁਰਦੁਆਰਿਆਂ ਸਾਹਿਬ ਦੀ ਕਰਨੀ ਜ਼ਰੂਰੀ ਹੈ। ਉਹਦੇ ਨਾਲ ਕੀ ਹੋਵੇਗਾ? ਸਾਨੂੰ ਸਮਝ ਵਿੱਚ ਸਾਡੇ ਵਾਧਾ ਹੋਵੇਗਾ, ਸਾਡਾ ਨੇਮ ਵੀ ਬਣ ਜਾਵੇਗਾ, ਨੇਮ ਬਣ ਜਾਵੇਗਾ, ਸਾਨੂੰ ਵੇਖ ਕੇ ਸਾਡੇ ਬੱਚਿਆਂ ਦਾ ਨੇਮ ਬਣ ਜਾਵੇਗਾ। ਇਸ ਕਰਕੇ ਬਾਬਾ ਨੰਦ ਸਿੰਘ ਜੀ ਕਹਿੰਦੇ ਆ, ਭਾਈ ਤੁਸੀਂ ਗੁਰੂ ਨਾਨਕ ਸਾਹਿਬ ਜੀ ਅੱਗੇ ਆ ਕੇ ਗੁਰਦੁਆਰਾ ਸਾਹਿਬ ਆ ਕੇ ਅਰਦਾਸ ਕਰੋ ਕਿ ਹੇ ਗੁਰੂ ਨਾਨਕ ਜੀ ਮੇਰੀ ਬਾਂਹ ਫੜ ਲਓ। ਬਸ ਇੰਨੀ ਹੀ ਅਰਦਾਸ ਕਰਨ ਦੀ ਲੋੜ ਆ, ਸਾਰੇ ਕਾਰਜ ਆਪੇ ਹੀ ਹੋ ਜਾਣਗੇ। ਹੁਣ ਜਿਹੜੇ ਕਈ ਕਾਰਜ ਆ ਗੁਰਮੁਖ ਪਿਆਰਿਓ, ਉਹ ਗੁਰਦੁਆਰਾ ਸਾਹਿਬ ਆ ਕੇ ਸਾਡੇ ਠੀਕ ਹੋਣੇ ਆ। ਜਿਵੇਂ ਸਾਡੇ ਕਰਮ ਸਿੱਧੇ ਹੋਣਗੇ, ਸਾਨੂੰ ਸਮਝ ਆਵੇਗੀ, ਗਿਆਨ ਆਵੇਗੀ। ਨਹੀਂ ਤਾਂ ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਪੈਸੇ ਨਾਲ ਵੀ ਸੁੱਖ ਨਹੀਂ, ਤੇ ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ, ਦੋਹੂ ਵਿਵਸਥਾ ਤੇ ਜੋ ਮੁਕਤਾ ਸੋਈ ਸਹੇਲਾ ਭਾਲੀਏ। ਭਾਵ ਜਿਹੜੀ ਕਿਸ਼ਤੀ ਆ ਪਾਣੀ ਵਿੱਚ ਹੀ ਚੱਲ ਸਕਦੀ ਆ, ਰੇਤੇ 'ਚ ਨਹੀਂ ਚੱਲ ਜਾ ਸਕਦੀ। ਹੁਣ ਜਿਵੇਂ ਕਿਸ਼ਤੀ ਨੂੰ ਚੱਲਣ ਵਾਸਤੇ ਪਾਣੀ ਚਾਹੀਦਾ, ਪਰ ਰੇਤੇ 'ਚ ਨਹੀਂ ਨਾ ਚੱਲ ਸਕਦੀ। ਇਸ ਕਰਕੇ ਬਿਲਕੁਲ ਜੀਵਨ ਦੀ ਜਿਹੜੀ ਨੌਕਾ ਵਾ, ਜੀਵਨ ਦੀ ਕਿਸ਼ਤੀ, ਆਪਾਂ ਕਈ ਵਾਰੀ ਕਹਿ ਦਿੰਦੇ ਪੈਸੇ ਨਾਲ ਹੀ ਚੱਲਦੀ ਆ, ਤੇ ਪੈਸੇ ਤੋਂ ਬਿਨਾਂ ਇੱਕ ਕਦਮ ਵੀ ਚੱਲਣਾ ਔਖਾ। ਪਰ ਇਹ ਵੀ ਸੱਚ ਆ, ਬੇੜੀ ਜਿਹੜੀ ਆ, ਕਿਸ਼ਤੀ ਜਿਹੜੀ ਆ, ਪਾਣੀ 'ਚ ਹੀ ਡੁੱਬਦੀ ਆ, ਰੇਤੇ 'ਚ ਨਹੀਂ ਡੁੱਬਦੀ। ਬੰਦਾ ਅਕਸਰ ਜਦੋਂ ਡੁੱਬੂਗਾ, ਧਨ ਦੀ ਬਹੁਤਾਤ ਕਰਕੇ ਜੀਵਨ ਦਾ ਰਸ ਗਵਾਊਗਾ। ਕਿਸ਼ਤੀ ਜਿਹੜੀ ਆ ਪਾਣੀ 'ਚ ਹੀ ਡੁੱਬਦੀ ਆ, ਪਾਣੀ 'ਚ ਹੀ ਚੱਲਦੀ ਆ, ਰੇਤੇ 'ਚ ਤਾਂ ਚੱਲਦੀ ਨਹੀਂ, ਰੇਤੇ 'ਚ ਡੁੱਬਦੀ ਨਹੀਂ। ਇਸ ਕਰਕੇ ਸਾਨੂੰ ਸਮਝਣਾ ਪਊਗਾ ਕਿ ਇਹ ਕੁਝ ਚੀਜ਼ਾਂ ਹਨ ਜਿਹੜੀ ਸਾਡੀ ਜ਼ਿੰਦਗੀ ਨੂੰ ਡੋਬਦੀਆਂ ਨੇ। ਹਮ ਦੇਖਾ ਤੈ ਡੂਬੀਅਲੇ। ਬੇੜੀ ਵਿੱਚ ਜਦੋਂ ਪਾਣੀ ਪੈਣ ਲੱਗ ਜਾਵੇ, ਦਰਿਆ ਦਾ ਪਾਣੀ, ਤਾਂ ਦਰਿਆ ਨੂੰ ਵਾਪਸ ਕਰੀਏ। ਜਦੋਂ ਪ੍ਰਭੂ ਬਖਸ਼ਿਸ਼ ਨਾਲ ਧਨ ਬਹੁਤਾ ਮਿਲ ਜਾਵੇ, ਇਹ ਧਨ ਜਿਹੜਾ ਗੁਰੂ ਨੂੰ ਸਮਰਪਿਤ ਕਰੀਏ। ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਣਾ ਜ਼ਰੂਰੀ ਆ। ਪਾਣੀ ਬਾੜੈ ਨਾ ਹੋਮੈ, ਘਰ ਮੈਂ ਬਾੜੇ ਦਾਮ। ਕਵੀ ਰਹੀਮ ਜੀ ਲਿਖਦੇ ਆ, ਦੋਨੋਂ ਹਾਥ ਉਲੀਚੀਏ ਜੇਹੀ ਸੱਜਣ ਕੋ ਕਾਮ। ਉਦਮ ਤੇ ਭਾਗ ਨਾਲ ਧਨ ਲੱਭਦਾ, ਭਾਗ ਉਦਮ ਲੱਭਦਿਆਂ ਮਾਇਆ। ਉਦਮ ਕਰਨਾ ਪਰਮ ਧਰਮ ਆ, ਪਰ ਭਰੋਸਾ ਰੱਖਣਾ ਗੁਰੂ ਤੇ। ਤਾਂ ਉਹਦੇ ਨਾਲ ਗੁਰਦੁਆਰਾ ਸਾਹਿਬ ਜਾਣ ਨਾਲ ਕੀ ਹੋਊਗਾ? ਜੀਵਨ ਦੇ ਵਿੱਚ ਸੰਤੁਲਨ ਬਣਿਆ ਰਹੇਗਾ। ਧਨ ਥੋੜ੍ਹਾ ਵੀ ਮਿਲਿਆ ਤਾਂ ਵੀ ਧੰਨਵਾਦ ਉਹ ਅਕਾਲ ਪੁਰਖ ਦਾ, ਜੇ ਬਹੁਤਾ ਮਿਲਿਆ ਤਾਂ ਵੀ ਧੰਨਵਾਦ। ਐਸੀ ਹਾਲਤ ਵਿੱਚ ਜੀਵਨ ਇੱਕ ਰਸ ਰਹਿੰਦਾ। ਗਰੀਬੀ ਵਿੱਚ ਢਹਿੰਦੀ ਕਲਾ ਨਹੀਂ ਬਣਦੀ, ਅਮੀਰੀ ਵਿੱਚ ਕੋਈ ਬਦਮਾਸ਼ੀ ਨਹੀਂ ਆਉਂਦੀ। ਗੁਰਦੁਆਰਾ ਸਾਹਿਬ ਜਾਣ ਦੇ ਬੜੇ ਲਾਭ ਆ ਜੀ। ਇਹਨਾਂ ਚੀਜ਼ਾਂ ਨੂੰ ਜੇ ਅਸੀਂ ਸਮਝੀਏ, ਸਮਝਣ ਦਾ ਯਤਨ ਕਰਾਂਗੇ, ਬੜਾ ਸਾਨੂੰ ਲਾਭ ਹੋ ਜਾਵੇਗਾ। ਤਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਫਿਰ ਉਹਨਾਂ ਨੂੰ ਆਖਿਆ, ਭਾਈ ਦੋ ਵਕਤ ਗੁਰਦੁਆਰਾ ਸਾਹਿਬ ਤਾਂ ਜਾਣਾ, ਸਾਧ ਸੰਗਤ ਤਾਂ ਕਰਨੀ ਆ। ਇਹ ਜਿਹੜਾ ਮਨ ਦਾ ਬਰਤਨ ਆ ਬਹੁਤ ਜ਼ਿਆਦਾ ਮੈਲਾ ਵਾ, ਇਹਨੂੰ ਸਾਫ਼ ਕਰਨ ਲਈ ਦੋ ਵਕਤ ਆਉਣਾ ਪਵੇਗਾ। ਦੋਨੋਂ ਵਕਤ ਜਿਹੜਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਪੈਣਗੇ। ਇਸ ਕਰਕੇ ਉੱਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾ ਤਿਸ। ਤਾਂ ਇਹ ਤਾਂ ਕਈ ਵਾਰੀ ਆਪਾਂ ਕਹਿੰਦੇ ਆ ਬਰਤਨ ਆ ਕੋਈ, ਧੋਤੇ ਤੋਂ ਜੂਠ ਨਹੀਂ ਉਤਰਦੀ, ਮਾਂਜਣਾ ਪੈਂਦਾ। ਸਰਬ ਲੋਹ ਦੇ ਬਰਤਨ ਆ, ਵੈਸੇ ਉਹਨਾਂ ਨੂੰ ਰੱਖ ਦਈਏ ਜਰ ਪੈ ਜਾਂਦਾ, ਮਾਂਜਣੇ ਪੈਂਦੇ ਆ। ਤਾਂ ਗੁਰੂ ਸਾਹਿਬ ਜੀ ਨੇ ਸਿਧਾਂਤ ਸਾਨੂੰ ਬਖਸ਼ੇ ਆ। ਬਾਕੀ ਇਹ ਅਮੀਰੀ ਤੇ ਗਰੀਬੀ ਆ, ਇਹ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਆ, ਅਸਲ ਗੱਲ ਤਾਂ ਭਜਨ ਬੰਦਗੀ ਆ। ਤਾਂ ਬਾਬਾ ਨੰਦ ਸਿੰਘ ਜੀ ਨੇ ਆਖਿਆ, ਭਾਈ ਸਾਨੂੰ ਰੋਜ਼ ਹੀ ਗੁਰਦੁਆਰਾ ਸਾਹਿਬ ਗੁਰੂ ਦੇ ਦਰਸ਼ਨ ਕਰਨ ਲਈ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨ ਲਈ ਆਉਣਾ ਚਾਹੀਦਾ। ਤੇ ਜਿਹੜੇ ਗੁਰੂ ਦੇ ਪ੍ਰੇਮੀ ਬਣ ਜਾਂਦੇ ਆ, ਉਹਨਾਂ ਅੰਦਰ ਦਇਆ, ਸੰਤੋਖ, ਸਬਰ ਆਦਿ ਇਹਨਾਂ ਚੀਜ਼ਾਂ ਦੀ ਦੌਲਤ ਆ ਜਾਂਦੀ ਆ। ਇਸ ਕਰਕੇ ਦੇਖਿਆ ਵੀ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ, ਕਈ ਵਾਰੀ ਉਹ ਗਲਤ ਰਾਹ ਫੜ ਲੈਂਦੇ ਆ, ਚੋਰ ਬਣ ਜਾਂਦੇ ਆ। ਜਿਨ੍ਹਾਂ ਕੋਲ ਬਹੁਤਾ ਪੈਸਾ ਹੁੰਦਾ ਉਹ ਅਯਾਸ਼ ਬਣ ਜਾਂਦੇ ਆ, ਅਯਾਸ਼ੀ ਦੇ ਅੱਡਿਆਂ 'ਤੇ ਜਾਂਦੇ ਆ। ਜਿੱਥੇ ਚੋਰੀ ਦੇ ਅੱਡੇ ਗਰੀਬਾਂ ਕਰਕੇ ਚੱਲਦੇ ਆ, ਬਦਮਾਸ਼ੀਆਂ ਦੇ ਅੱਡੇ ਅਮੀਰਾਂ ਕਰਕੇ ਚੱਲਦੇ ਆ। ਧਨ ਥੋੜ੍ਹਾ ਹੋਵੇ ਬੰਦਾ ਚੋਰ ਨਾ ਬਣੇ, ਬਹੁਤਾ ਹੋਵੇ ਤਾਂ ਬਦਮਾਸ਼ ਨਾ ਬਣੇ। ਇਸ ਕਰਕੇ ਬਸ ਜੀਵਨ ਦਾ ਰਸ ਉਹੀ ਮਾਣਦਾ ਜੋ ਇਹਨਾਂ ਦੋਨਾਂ ਕੜੀਆਂ ਦੇ ਵਿਚਕਾਰ ਆਪਣਾ ਜੀਵਨ ਜਿਉਂ ਰਿਹਾ। ਗੁਰੂ ਸਾਹਿਬ ਬਹੁਤ ਬਖਸ਼ਿਸ਼ ਕਰ ਦਿੰਦੇ ਆ ਜੀ, ਰਹਿਮਤ ਕਰ ਦਿੰਦੇ ਆ। ਹੁਣ ਕੁਝ ਲੋਕ ਆ ਉਹ ਸਿਰਫ ਗੱਲਾਂ ਕਰਕੇ ਹੀ ਸਾਨੂੰ ਚੰਗੇ ਲੱਗਦੇ ਆ, ਪਰ ਉਹਨਾਂ ਕੋਲ ਜੀਵਨ ਨਹੀਂ ਹੈ। ਤਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਇਹ ਵੀ ਬਚਨ ਕਹੇ ਆ, ਭਾਈ ਕੇਵਲ ਗੱਲਾਂ ਦੇ ਨਾਲ ਹੀ ਨਹੀਂ, ਗੱਲੀ ਜੋਗ ਨਾ ਹੋਈ, ਉੱਦਮ ਵੀ ਕਰਨਾ ਪਵੇਗਾ। ਤੇ ਉਹ ਉੱਦਮ ਜਿਹੜਾ ਹੈ ਕੀਤਾ ਧਰਮ ਕਮਾਉਣ ਲਈ, ਉਹ ਧਰਮ ਦੀ ਕਮਾਈ ਲਈ ਵੱਖਰੇ ਯਤਨ ਕਰਨੇ ਪੈਂਦੇ ਆ। ਲੋਕ ਇਸ ਕਰਕੇ ਨਹੀਂ ਧਰਮ ਕਮਾ ਰਹੇ, ਪੈਸਾ ਕਮਾਉਣ ਲਈ ਸਾਰੇ ਯਤਨ ਕਰੀ ਜਾਂਦੇ ਆ, ਘਰ ਛੱਡੀ ਬੈਠੇ ਆ, ਪਰਿਵਾਰ ਛੱਡੀ ਬੈਠੇ ਆ, ਧਰਮ ਕਮਾਉਣ ਲਈ ਬੰਦਾ ਕੋਈ ਯਤਨ ਨਹੀਂ ਕਰਦਾ। ਇਹ ਸਾਨੂੰ ਥੋੜ੍ਹਾ ਸੋਚਣ ਦੀ ਲੋੜ ਆ ਜੀ। ਇਸ ਤਰ੍ਹਾਂ ਮਹਾਂਪੁਰਖਾਂ ਨੇ ਭਾਈ ਗੁਰੂ ਘਰੇ ਆਉਣ ਦੀ, ਸਾਧ ਸੰਗਤ ਕਰਨ ਦੀ ਮਹੱਤਤਾ ਦੱਸੀ ਆ। ਇਹ ਜਿਤਨੇ ਵੀ ਲਾਭ ਆ, ਇਹਦਾ ਵਿੱਚ ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਵੇਗਾ।
ਤਾਂ ਗੁਰੂ ਸਾਹਿਬ ਜੀ ਰਹਿਮਤ ਕਰਨ, ਅਸੀਂ ਵੀ ਭਾਈ ਆਪਣਾ ਫਰਜ਼ ਸਮਝੀਏ ਤੇ ਜਾਣੀਏ, ਗੁਰਦੁਆਰਾ ਸਾਹਿਬ ਤੋਂ ਹੀ ਸਾਨੂੰ ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਗੁਰਦੁਆਰਾ ਸਾਹਿਬ ਤੋਂ ਗਿਆਨ ਮਿਲਣਾ, ਅਕਲ ਮਿਲਣੀ ਆ, ਸਮਝ ਮਿਲਣੀ ਆ ਜ਼ਿੰਦਗੀ ਨੂੰ ਜਿਉਣ ਦਾ ਸਲੀਕਾ ਤਰੀਕਾ। ਤਾਂ ਇਹ ਮਹਾਂਪੁਰਖਾਂ ਦੇ ਬਚਨ ਬੜੇ ਕੀਮਤੀ ਸਨ। ਇਹਨਾਂ ਨੂੰ ਜੇ ਜ਼ਿੰਦਗੀ ਵਿੱਚ ਅਸੀਂ ਕਮਾ ਲਵਾਂਗੇ, ਥੋੜ੍ਹਾ ਜਿਹਾ ਡੂੰਘਾ ਕਰਕੇ ਸੋਚਾਂਗੇ, ਤਾਂ ਜ਼ਿੰਦਗੀ ਸਾਡੀ ਬਦਲ ਜਾਵੇਗੀ। ਆਓ ਜੀ, ਹੁਣ ਆਪਾਂ ਜੋ ਸਿੱਖ ਸੰਗਤਾਂ ਹਰ ਰੋਜ਼ ਹੀ ਅਰਦਾਸ ਵਿੱਚ ਮੰਗਦੀਆਂ ਨੇ, ਇਹ ਕਰੀਏ ਵੀ। ਸਰਬੱਤ ਦਾ ਭਲਾ ਆਪਾਂ ਮੰਗਦੇ ਹਾਂ, ਇਹ ਮੰਗਣਾ ਹੀ ਨਹੀਂ, ਕੇਵਲ ਕਰਨ ਦੀ ਕੋਸ਼ਿਸ਼ ਵੀ ਕਰਨੀ ਹੈ। ਕੋਸ਼ਿਸ਼ ਹੀ ਨਹੀਂ ਕਰਨੀ, ਕਰਨਾ ਵੀ ਆ। ਤਾਂ ਆਓ ਜੀ, ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਕੇ ਗੁਰੂ ਨਾਨਕ ਸਾਹਿਬ ਜੀ ਦੇ ਪਿਆਰ ਵਿੱਚ ਜੁੜਨ ਦਾ ਯਤਨ ਕਰੀਏ ਤੇ ਪ੍ਰਣ ਕਰੀਏ ਕਿ ਅਸੀਂ ਵੀ ਆਪਣਾ ਹੌਲੀ-ਹੌਲੀ ਨਿਤਨੇਮ ਜਿਹੜਾ ਹੈ ਵਧਾਵਾਂਗੇ, ਮਾੜੀਆਂ ਆਦਤਾਂ ਛੱਡਾਂਗੇ, ਬੁਰੀਆਂ ਆਦਤਾਂ ਛੱਡ ਦਿਆਂਗੇ। ਗੁਰਦੁਆਰਾ ਸਾਹਿਬ ਦੀਦਾਰ ਕਰਕੇ ਗੁਰੂ ਜੀ ਦੇ ਫੇਰ ਹੀ ਆਪਣੀ ਜ਼ਿੰਦਗੀ ਦਾ ਦਿਨ ਜਿਹੜਾ ਹੈ ਉਹਦੀ ਸ਼ੁਰੂਆਤ ਕਰਾਂਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਇਸ ਤਰ੍ਹਾਂ ਭਾਈ ਸਰਬੱਤ ਦਾ ਭਲਾ ਜਦੋਂ ਆਪਾਂ ਮੰਗਦੇ ਹਾਂ ਗੁਰੂ ਕੋਲ ਜਾ ਕੇ, ਉਹਦੇ ਵਿੱਚ ਆਪਣਾ ਵੀ ਭਲਾ ਹੋ ਜਾਂਦਾ। ਤਾਂ ਐਸੀ ਅਰਦਾਸ ਸਿੱਖਾਂ ਨੂੰ ਤਾਰ ਦਿੰਦੀ ਆ। ਯਤਨ ਕਰੀਏ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਤਾਂ ਆਓ ਜੀ, ਬਾਣੀ ਦੀ ਵਿਚਾਰ ਕਰਦੇ ਹਾਂ, ਮਹਾਂਪੁਰਖਾਂ ਦੀਆਂ ਸਾਖੀਆਂ ਸਰਵਣ ਕਰਵਾਉਂਦੇ ਹਾਂ। ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ਣ ਯੋਗ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।